ਜੈ ਬਾਬਾ ਬਾਬਾ ਬਾਲਕ ਨਾਥ ਜੀ deot sidh guffa ਤੇ ਜਾਣ ਲਈ ਪਹਿਲੇ ਪੌੜੇ ਤੋਂ ਇੱਥੋਂ ਪੌੜੀਆਂ ਸਟਾਰਟ ਹੁੰਦੀਆਂ ਜੀ। ਤੇ ਪਹਿਲਾਂ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦੀ ਮੂਰਤੀ ਸਥਾਪਿਤ ਕੀਤੀ ਹੋਈ ਹੈ ਪਹਿਲੇ ਪੌੜੇ ਤੇ। ਤੇ ਇੱਥੇ ਦਰਸ਼ਨ ਕਰਨ ਤੋਂ ਬਾਅਦ ਫਿਰ ਪੌੜੇ ਸਟਾਰਟ ਹੋ ਜਾਂਦੇ ਆ ਜੀ। ਤੇ ਇਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਤੇ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀਗਾ ਜਿਹੜੀ ਬੋਲੀ ਹੈ ਨਾ, ਜਿੱਥੋਂ ਗਾਗਰ ਜਲ ਦੀ ਸਵੇਰੇ ਲੈ ਕੇ ਆਉਂਦੇ ਆ ਤੇ ਇਸ਼ਨਾਨ ਕਰਵਾਉਂਦੇ ਆ ਨਾ, ਤੇ ਉਹ ਵੀ ਥੋੜ੍ਹਾ ਜਿਹਾ ਇਸ ਤੋਂ ਅੱਗੇ ਆ ਕੇ ਨਾ ਇੱਥੋਂ ਜਸਟ ਆਹ ਜਿਹੜੀ ਜਗ੍ਹਾ ਤੋਂ ਰਾਈਟ ਟਰਨ ਜਾਂਦਾ ਨਾ, ਇਹ ਜਾਂਦਾ ਥੱਲੇ ਪੌੜੇ ਜਾਂਦੇ। ਹਾਂਜੀ, ਆਹ ਜਿਹੜੀ ਜਾਂਦੀ ਰੋਡ, ਤੇ ਇਹ ਸਾਰੀ ਪੌੜੀਆਂ ਸਾਰੀਆਂ ਥੱਲੇ ਉਤਰ ਕੇ ਥੱਲੇ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਆ, ਛੋਟੀ ਜਿਹੀ ਗੁਫਾ ਵੀ ਬਣੀ ਹੋਈ ਆ। ਤੇ ਉੱਥੇ ਇੱਕ ਬਾਬਾ ਜੀ ਹੈਗੇ ਪੰਡਤ ਜੀ, ਉਹ ਉੱਥੇ ਰਹਿੰਦੇ ਆ, ਕਾਫੀ ਸਾਲਾਂ ਤੋਂ ਕਹਿੰਦੇ ਰਹਿੰਦੇ ਆ ਉਹ। ਤੇ ਜਾਓ ਦਰਸ਼ਨ ਕਰਕੇ ਆਓ, ਜਿਨ੍ਹਾਂ ਨੇ ਨਹੀਂ ਗਏ ਉਹ ਮੇਰੀ ਵੀਡੀਓ ਦੇਖ ਸਕਦੇ ਆ। ਮੈਂ ਉਹ ਜਿਹੜਾ ਉਹਦਾ ਲਿੰਕ ਹੈ ਨਾ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਊਂਗਾ ਨਾ। ਤੇ ਸੰਡੇ ਵਾਲਾ ਦਿਨ ਆ ਜੀ, ਐਤਵਾਰ ਦਾ ਦਿਨ ਆ, ਤੇ ਸੰਗਤ ਕਾਫੀ ਚਲੇ ਗਈ ਆ ਦਰਸ਼ਨਾਂ ਨੂੰ। ਅਸੀਂ ਥੋੜ੍ਹਾ ਡਿਲੇ ਹੋ ਗਏ ਇੱਥੇ, ਪਿੱਛੇ ਹੀ ਥੋੜ੍ਹਾ ਟਾਈਮ ਲੱਗ ਗਿਆ ਸੀ ਜਿੱਦਾਂ ਸ਼ਾਹ ਤਲਾਈ 'ਚ ਨਾ। ਤੇ ਬਾਕੀ ਕਈ ਸੰਗਤ ਤਾਂ ਦਰਸ਼ਨ ਕਰਕੇ ਵਾਪਸ ਵੀ ਆ ਰਹੀ ਆ। ਹਾਂਜੀ, ਤੇ ਕੋਸ਼ਿਸ਼ ਕਰਾਂਗੇ ਕਿ ਬਿਨਾਂ ਸਕਿਪ ਕੀਤੇ ਹੋ, ਬਿਨਾਂ ਕਟਿੰਗ ਕੀਤੇ ਹੋ, ਕੋਸ਼ਿਸ਼ ਕਰਾਂਗੇ ਵੀ ਸਾਰੀ ਵੀਡੀਓ ਆਪਾਂ ਗੁਫਾ ਤੱਕ ਬਣਾਈਏ ਨਾ। ਇੱਥੇ ਹੈਗੀ ਆ ਰੋਟਾਂ ਦੀ ਦੁਕਾਨ, ਜਿੱਥੋਂ ਅਸੀਂ ਰੋਟ ਪ੍ਰਸ਼ਾਦ ਲੈ ਕੇ ਗੁਫਾ ਤੇ ਜਾਈਦਾ। ਜਦੋਂ ਪੌੜੀਆਂ ਚੜ੍ਹ ਕੇ ਜਾਈਦੀਆਂ ਤੇ ਜਦੋਂ ਆਪਾਂ ਗੱਡੀ 'ਚ ਜਾਈਦਾ ਤਾਂ ਉੱਧਰ ਬਾਲਕ ਰਾਮ ਅੰਕਲ ਜੀ ਹੈ ਨਾ, ਉਹ ਤਾਂ ਆਪਾਂ ਪਿਛਲੀ ਵੀਡੀਓ 'ਚ ਦਿਖਾ ਦਿੱਤਾ ਸੀਗਾ ਨਾ। ਤੇ ਇਹ ਇੱਥੇ ਨਾਲ ਹੀ ਜਸਟ, ਹਾਂਜੀ, ਆਹ ਸ਼ੋਪ ਆ ਜਾਂਦੀ ਹੈ ਇੱਥੇ। ਹਾਂਜੀ, ਇਹ ਹੈ ਜੀ ਗੋ। ਜੈ ਬਾਬਾ ਜੀ ਦੀ। ਕੀ ਹਾਲ ਹੈ ਜੀ? ਕਿਰਪਾ ਆਪਣਾ ਹਰੀ ਦੀ। ਜੈ ਬਾਬਾ ਜੀ, ਜੈ ਬਾਬਾ ਜੀ। ਤੇ ਦੇਸੀ ਘੇ ਦੇ ਰੋਟ ਪ੍ਰਸ਼ਾਦ ਲੈ ਕੇ ਇੱਥੋਂ ਤੇ ਫਿਰ ਆਪਾਂ ਗੁਫਾ ਦੇ ਦਰਸ਼ਨ ਨੂੰ ਜਾਈਦਾ ਜੀ। ਠੀਕ ਆ, ਫਿਰ ਮਿਲਦੇ ਆ। ਜੈ ਬਾਬਾ ਜੀ ਦੀ। ਤੇ ਇਹ ਦੁਕਾਨ ਤੋਂ ਲਈਦੇ ਆਪਾਂ ਰੋਟ ਪ੍ਰਸ਼ਾਦ। ਤੇ ਹੁਣ ਆਪਾਂ ਦਰਸ਼ਨ ਕਰ ਲਏ ਸੀ ਪਹਿਲਾਂ, ਤੇ ਹੁਣ ਚੱਲੇ ਆਪਾਂ ਸਮਾਧਾਂ ਵਾਲੀ ਸਾਈਡ। ਜੈ ਬਾਬੇ ਦੀ। ਕੀ ਹਾਲ ਆ ਵੀਰੇ? ਹੋਰ ਕਿੱਦਾਂ ਸਿਹਤਾਂ? ਠੀਕ ਹੋ? ਕਿਹੜੀ ਜਗ੍ਹਾ ਤੋਂ?
ਇਹ ਪੰਜਾਬ ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ। ਹੋਰ ਕਿੱਦਾਂ ਲੱਗਦੀ ਹੈ ਵੀਡੀਓ? ਮੈਨੂੰ ਲੱਗਦਾ ਤੇ ਵੀਡੀਓ ਦੇਖੀ ਬਾਈ ਤਾਂ ਹੀ ਬੋਲਦੇ ਆ।
ਮੈਂ ਤੁਹਾਨੂੰ ਕੱਲ੍ਹ ਹੀ ਪਛਾਣ ਲਿਆ, ਕੱਲ੍ਹ ਜਦੋਂ ਰੋਟੀ ਝਾੜੀ ਤੁਹਾਨੂੰ ਗੱਡੀ ਤੇ ਨਹੀਂ ਮੈਂ ਇਹ ਫੋਟੋ
ਹਾਂ ਹਾਂ ਹਾਂ,
ਫੋਲੋ ਕੀਤਾ ਤੁਹਾਨੂੰ ਮੈਂ।
Thank you bro, thank you very much. ਠੀਕ ਹੈ ਜੀ, ਜੈ ਬਾਬਾ ਜੀ, ਮਿਲਦੇ ਆ। ਓਕੇ। ਤੇ ਇਹ ਆਪਣੇ ਸਬਸਕ੍ਰਾਈਬਰ ਤੇ ਰੂਹ ਰਾਜੀ ਹੋ ਜਾਂਦੀ ਆ ਜਦੋਂ ਕੋਈ ਤੁਹਾਨੂੰ ਚਾਹਣ ਵਾਲਾ, ਤੁਹਾਡੇ ਕੰਮ ਦੀ ਪ੍ਰਸ਼ੰਸਾ ਕਰਨ ਵਾਲਾ ਮਿਲਦਾ ਹੈ ਨਾ ਕੋਈ ਬਾਬੇ ਦੇ ਦਰਬਾਰ ਤੇ, ਬਾਬਾ ਜੀ ਦੇ ਭਗਤ, ਕਿਆ ਬਾਤ ਹੈ ਯਾਰ, ਨੈਕਸਟ ਲੈਵਲ ਵਾਲਾ ਆਨੰਦ ਹੁੰਦਾ ਉਹ ਨਾ। ਤੇ ਇਸ ਵੀਡੀਓ ਦੇ ਵਿੱਚ ਤਕਰੀਬਨ ਥੱਲਿਓਂ ਚੱਲ ਕੇ ਪਹਿਲੇ ਪੌੜੇ ਤੋਂ ਕੋਸ਼ਿਸ਼ ਕਰਾਂਗੇ ਵੀ ਬਿਨਾਂ ਸਕਿਪ ਕੀਤੇ ਹੋਏ ਆਪਾਂ ਗੁਫਾ ਤੱਕ ਸ਼ੂਟ ਕਰੀਏ ਸਾਰਾ ਨਾ।
ਤੇ ਜਿਹੜੀ ਬੋਲੀ ਬੋਲੀ ਹੈਗੀ ਇੱਧਰਲੀ ਸਾਈਡ ਥੱਲੇ, ਉਹ ਥੱਲੇ ਬੋਲੀ ਆ ਆ ਉੱਥੇ। ਤੇ ਰਸਤਾ ਵੈਸੇ ਥੱਲਿਓਂ ਜਾਂਦਾ, ਮੈਂ ਪਿਛਲੀ ਵੀਡੀਓ 'ਚ ਪਾਇਆ ਆ। ਤੇ ਬਾਬਾ ਮੈਨੂੰ ਫੇਰ ਮਿਲ ਪਿਆ। ਤੇ ਇਹ ਬਾਬਾ ਨਾ ਲੈ ਬਾਬਾ ਜੀ ਆਪ ਮਿਲਾਉਂਦੇ ਹੁੰਦੇ ਆ। ਇਹ ਜਦੋਂ ਮੈਂ ਗਿਆ ਸੀ ਤਾਂ ਮੈਂ ਗੱਲ ਕਰ ਰਿਹਾ ਥੱਲੇ ਖੱਡ 'ਚ ਹਨਾ, ਜਿੱਥੋਂ ਬੌਲੀ ਆ, ਉਦਣ ਵੀ ਮੇਰੇ ਨਾਲ ਆਪੇ ਚੱਲ ਪਏ ਸੀ ਇਹ, ਉਦਣ ਮਿਲੇ ਸੀ, ਅੱਜ ਮੈਨੂੰ ਮਿਲੇ ਹਨ। ਤੇ ਅੱਜ ਆਪਾਂ ਜਾ ਰਹੇ ਹਾਂ ਸਮਾਧਾਂ ਵਾਲੀ ਸਾਈਡ ਨਾ। ਤੇ ਰੋਡ ਦੇ ਉੱਤੋਂ ਗੱਡੀ ਲੈ ਕੇ ਅਸੀਂ ਕਾਫੀ ਵਾਰ ਗਏ ਆ, ਤੇ ਪੈਦਲ ਰਾਹ ਫਸਟ ਟਾਈਮ ਆ ਨਾ, ਤੇ ਪਹਿਲੀ ਵਾਰੀ ਜਾ ਰਹੇ ਆ। ਤੇ ਤੇ ਚੱਲਦੇ ਆ ਜੀ ਫਿਰ, ਤੇ ਦਰਸ਼ਨ ਕਰਦੇ ਆ ਤੇ ਨਾਲੇ ਤੁਹਾਨੂੰ ਵੀ ਕਰਾਉਂਦੇ ਆ। ਤੇ ਰਸ਼ ਕਾਫੀ ਆ ਗੁਫਾ ਤੇ। ਆਪਾਂ ਪਹਿਲਾਂ ਦਰਸ਼ਨ ਕਰ ਲਏ ਬਾਬਾ ਜੀ ਦੇ, ਮੱਥਾ ਟੇਕ ਲਿਆ ਆ, ਤੇ ਹੁਣ ਜਾ ਰਹੇ ਆਪਾਂ ਸਮਾਧਾਂ ਵਾਲੀ ਸਾਈਡ। ਤੇ ਜਿਹੜੇ ਦਰਸ਼ਨ ਕਰਕੇ ਗੁਫਾ ਤੇ, ਉਹ ਤੋਂ ਬਾਅਦ ਮੈਨੂੰ ਕਈ ਬਾਬਾ ਜੀ ਦੇ ਪਿਆਰੇ ਪੁੱਛਦੇ ਸੀਗੇ ਨਾ ਬਈ ਉਹ ਕਿਹੜਾ ਰਾਹ ਆ, ਤੁਹਾਡੇ ਕਿੱਥੋਂ ਆ। ਤੇ ਅੱਜ ਆਪਾਂ ਪੂਰਾ ਐਕਸਪਲੇਨ ਕਰਾਂਗੇ ਉਹ ਨਾ ਵੀ ਕਿੱਥੋਂ ਹੈਗਾ ਉਹ ਰਾਹ। ਤੇ ਆਜੋ ਚੱਲਦੇ ਆ। ਤੇ ਤੁਹਾਨੂੰ ਇਦਾਂ ਫੀਲ ਹੋਊਗਾ, ਇਦਾਂ ਪ੍ਰਤੀਤ ਹੋਊਗਾ ਵੀ ਤੁਸੀਂ ਵੀ ਸਾਡੇ ਨਾਲ ਹੀ ਚੱਲ ਰਹੇ ਆ ਨਾ। ਐਤਵਾਰ ਦਾ ਦਿਨ ਆ, ਸੰਗਤ ਨਾਲ ਨਾਲ ਚੱਲ ਰਹੀ ਆ, ਢੋਲ ਵਾਜੇ ਵੱਜ ਰਹੇ ਆ, ਤੇ ਅਲੱਗ ਨਜ਼ਾਰਾ ਜੀ। ਜੈ ਬਾਬੇ। ਹਾਂਜੀ, ਪਿੱਛੇ ਭੇਟ ਬਹੁਤ ਪਿਆਰੀ ਚੱਲਦੀ ਸੀ ਬਾਬਾ ਜੀ ਦੀ, ਤੇ ਉਹ ਮੈਂ ਸ਼ੂਟ ਨਹੀਂ ਕਰ ਸਕਦਾ ਕਿਉਂਕਿ ਕਾਪੀਰਾਈਟ ਆ ਜਾਂਦਾ ਆ। ਪਿਰਥੀ ਸੀਲੋ ਭਾਜੀ ਦੀ ਭੇਟ ਸੀ, ਬਹੁਤ ਪਿਆਰੇ ਬੋਲ ਆ। ਜਿਵੇਂ ਜਿਵੇਂ ਗੁਫਾ ਦੀਆਂ ਚੜ੍ਹਾਂ ਪੌੜੀਆਂ, ਦੁੱਖ ਕੱਟਦੇ ਜੋਗੀਆ ਮੇਰੇ। ਪਿਰਥੀ ਸੀਲੋ ਭਾਜੀ ਦੀਆਂ ਭੇਟਾਂ ਸੁਣੀਆਂ ਸਾਰੀਆਂ ਹੀ, ਬਹੁਤ ਪਿਆਰੀ ਆਵਾਜ਼ ਆ, ਬਹੁਤ ਪਿਆਰੀਆਂ ਭੇਟਾਂ ਹੁੰਦੀਆਂ, ਤਰਜ਼ਾਂ ਬਹੁਤ ਵਧੀਆ ਹੁੰਦੀਆਂ। ਸੁੱਖਾ ਭਾਜੀ, ਸੁੱਖਾ ਰਾਮ ਸਰੋਇਆ ਜੀ, ਫਿਰ ਮਦਨ ਮੋਹਨ ਸ਼ਰਮਾ ਸਾਡੇ ਭਾਜੀ, ਸਾਰਿਆਂ ਦੀਆਂ ਸੁਣੀ ਦੀਆਂ ਭੇਟਾਂ ਹਨਾ। ਮੁਕੇਸ਼ ਇਨਾਇਤ ਭਾਜੀ ਆਪਣੇ, ਸੋਨੂ ਸੈਣੀ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਮਿਲੀ ਮਸ਼ਹੂਰੀ ਸਾਨੂੰ ਤੇਰੇ ਦਰਬਾਰ ਤੋਂ। ਓਏ ਹੋਏ ਭਾਜੀ, ਬਹੁਤ ਪਿਆਰੀ ਭੇਟ ਆ ਭਾਜੀ ਦੀ ਇਹ, ਮੈਨੂੰ ਬਹੁਤ ਪਿਆਰੀ ਲੱਗਦੀ ਹੈ ਇਹ ਨਾ। ਹੁਣ ਪਹਿਲਾਂ ਗੁਫਾ ਦੇ ਦਰਸ਼ਨ ਕਰਕੇ ਤੇ ਉਸ ਤੋਂ ਬਾਅਦ ਫਿਰ ਸਮਾਧਾਂ ਵਾਲੀ ਸਾਈਡ ਜਾਵਾਂਗੇ, ਤੇ ਬਣੇ ਰਹੋ ਵੀਡੀਓ ਦੇ ਨਾਲ। ਹੁਣ ਜਾਵਾਂਗੇ ਬਾਲਕ ਰਾਮ ਅੰਕਲ ਜੀ ਦੇ ਕੋਲ। ਪਹਿਲਾਂ ਉੱਧਰ ਗੱਡੀ ਖੜੀ ਆ ਨੌ ਨੰਬਰ ਸਰਾਂ 'ਚ, ਉੱਧਰ ਜਾਵਾਂਗੇ, ਫਿਰ ਬਾਲਕ ਰਾਮ ਅੰਕਲ ਜੀ ਤੋਂ ਰੋਡ ਪ੍ਰਸ਼ਾਦ ਲੈ ਕੇ ਤੇ ਫਿਰ ਕਰਾਂਗੇ ਦਰਸ਼ਨ।
ਜੈ ਬਾਬਾ ਜੀ ਦੀ। ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਐਤਵਾਰ ਦਾ ਦਿਨ ਤੇ ਆ ਗਏ ਅਸੀਂ ਬਾਬਾ ਜੀ ਦੇ। ਤੇ ਐਫ ਬੀ ਦੇ ਉੱਤੇ ਤੁਸੀਂ ਲਾਈਵ ਵੀ ਦੇਖਿਆ ਹੋਣਾ ਕੱਲ, ਤੇ ਰਿੰਕੂ ਬਾਈ ਤੋਂ ਰੁਕੇ ਸੀਗੇ ਕੱਲ, ਮੀਂਹ ਬਹੁਤ ਪੈਂਦਾ ਸੀਗਾ ਨਾ। ਤੇ ਹੁਣ ਆ ਗਏ ਗੁਫਾ ਦੇ ਦਰਸ਼ਨ ਕਰਨ ਲਈ, ਤੇ ਬਾਬਾ ਜੀ ਦੀ ਐਸੀ ਰਹਿਮਤ ਹੋਈ ਆ, ਐਸੀ ਕਿਰਪਾ ਹੋਈ ਆ ਵੀ ਗੱਡੀਆਂ ਸਾਰੀਆਂ ਥੱਲੇ ਰੁਕਦੀਆਂ ਤੇ ਪੌਣਾ ਹਰੀ ਨੇ ਆਪਣੀ ਮੋਟਰ ਤੇ ਪਾਪਾ ਉਹ ਗੱਡੀ ਉੱਤੇ ਲੈ ਆਏ ਆ। ਤੇ ਕੋਈ ਸਬੱਬ ਐਸਾ ਬਣਿਆ ਨਾ। ਤੇ ਅੱਜ ਹੁਣ ਚੱਲਦੇ ਆ ਬਾਲਕ ਰਾਮ ਅੰਕਲ ਦੀ ਦੁਕਾਨ ਤੇ। ਤੇ ਰੌਣਕਾਂ ਪੂਰੀਆਂ, ਲਹਿਰਾਂ ਬਹਿਰਾਂ ਲੱਗੀਆਂ ਹੋਈਆਂ ਆ, ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰਕੇ ਆ ਰਹੀਆਂ ਆ, ਕਰਨ ਜਾ ਰਹੀਆਂ ਆ। ਤੇ ਸਵੇਰ ਦਾ ਟਾਈਮ ਆ ਹਨਾ, ਅੱਠ ਕੋ ਅੱਠ ਕੁ ਵਜੇ ਦਾ ਟਾਈਮ ਆ। ਤੇ ਆਜੋ, ਤੇ ਇਹ ਆ ਗਈ ਆਪਣੇ ਬਾਲਕ ਰਾਮ ਅੰਕਲ ਜੀ ਦੀ ਦੁਕਾਨ। ਤੇ ਆਜੋ। ਜੈ ਬਾਬਾ ਜੀ, ਜੈ ਬਾਬਾ, ਜੈ ਹੋ, ਜੈ ਬਾਬੇ ਦੀ।
ਲੈ ਲੈ, ਪਕੜ ਲੈ, ਲੈ ਲੈ।
ਬਸ ਇਹ ਵੀ ਮਿਲ ਪੈਂਦੇ ਕਿਤੇ ਕਿਤੇ। ਜੈ ਬਾਬਾ ਜੀ ਦੀ। ਰੋਡ ਪ੍ਰਸ਼ਾਦ ਲੈ ਲਿਆ
ਬਾਬਾ ਜੀ ਦੀ।
ਤੇ ਤਕਰੀਬਨ ਸਾਰੇ ਜਾਣਦੇ ਆ ਨਾ, ਜਾਣਦੇ ਮੈਂ ਦੱਸ ਤਾਂ ਦਵਾਂ। ਚਲੋ ਹਲੋ ਮੈਂ ਤੇ ਬਾਬਾ ਜੀ ਨੂੰ ਪਛਾਣਿਓ। ਤੇ ਇਹ ਬਾਬੇ ਸਾਡੇ ਉਹ ਜਦੋਂ ਪਹਿਲੀ ਵਾਰੀ ਆਪਾਂ ਖੱਡ 'ਚ ਗਏ ਸੀਗੇ ਨਾ, ਤੇ ਇਹ ਮੇਰੇ ਨਾਲ ਸੀਗੇ ਹਨਾ। ਤੇ ਅੱਜ ਸਬੱਬੀ ਮੇਲ ਹੋ ਗਏ ਫਿਰ ਦੁਬਾਰਾ ਨਾ। ਤੇ ਸੰਗਤਾਂ ਦੀਆਂ ਲਹਿਰਾਂ ਬਹਿਰਾਂ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਆ। ਤੇ ਸ਼ਾਹ ਤਲਾਈ ਵੀ ਬਹੁਤ ਸੰਗ ਆਏ ਹੋਏ ਆ ਅੱਜ। ਤੇ ਆਪਾਂ ਰੁਕੇ ਸੀ ਰਾਤੀ, ਫਗਵਾੜੇ ਤੋਂ ਸੰਗ ਆਇਆ ਆ, ਤੇ ਬਹੁਤ ਆਨੰਦ ਆਇਆ ਉੱਥੇ। ਚੌਂਕੀ ਵੀ ਲੱਗੀ ਸੀਗੀ ਰਾਤ। ਬਾਬਾ ਜੀ ਦੀ ਗੁਫਾ ਦੇ ਬਿਲਕੁਲ ਲਾਗੇ ਆ ਗਏ ਆ। ਤੇ ਇੱਥੇ ਵੀਡੀਓ ਬਣਾਉਣ ਦੀ ਮਨਾਹੀ ਆ, ਇਸ ਲਈ ਗੁਫਾ ਤੇ ਵੀਡੀਓ ਤਾਂ ਨਹੀਂ ਬਣਾ ਸਕਦੇ, ਪਰ ਗੁਫਾ ਦਰਸ਼ਨ ਤੋਂ ਬਾਅਦ ਹੁਣ ਇੱਕ ਸਾਈਡ ਤੋਂ ਇੱਥੇ ਸਾਹਮਣੇ ਉਹ ਪੁਲਿਸ ਵਾਲਾ ਖੜਾ, ਹਾਂਜੀ, ਉੱਥੇ ਗੁਫਾ ਆ ਬਾਬਾ ਜੀ ਦੀ, ਤੇ ਦਰਸ਼ਨ ਕਰ ਲਿਆ। ਤਾਂ ਬਾਹਰਲੀ ਸਾਈਡ ਤੋਂ ਤੁਹਾਨੂੰ ਦਿਖਾਉਣਾ, ਜਦੋਂ ਆਪਾਂ ਮੱਥਾ ਟੇਕ ਕੇ ਬਾਹਰਲੀ ਸਾਈਡ ਆਉਂਦੇ ਆ ਤੇ ਉੱਥੋਂ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਉੱਥੇ ਤਾਂ ਸਾਨੂੰ ਕੈਮਰਾ ਔਨ ਕਰਨ ਨਹੀਂ ਦਿੰਦੇ। ਮੈਂ ਪੁੱਛਿਆ ਵੀ ਸੀਗਾ, ਕਹਿੰਦੇ ਭਾਜੀ ਨਹੀਂ, ਹਨਾ। ਚਲੋ ਮੰਨਣਾ ਚਾਹੀਦਾ ਆ, ਫਿਰ ਅਸੀਂ ਵੀ ਮਰਜ਼ੀ ਨਹੀਂ ਕਰਨੀ ਚਾਹੀਦੀ ਸਾਨੂੰ ਵੀ ਆਪਣੀ ਨਾ। ਤੇ ਇਸ ਕਰਕੇ ਤੇ ਸੰਗ ਬਹੁਤ ਆਇਆ ਹੋਇਆ, ਐਤਵਾਰ ਦਾ ਦਿਨ ਆ ਤੇ ਲਹਿਰਾਂ ਬਹਿਰਾਂ ਪੂਰੀਆਂ ਗੁਫਾ ਦੇ ਉੱਤੇ ਬਹੁਤ ਰੌਣਕਾਂ ਲੱਗੀਆਂ ਹੋਈਆਂ ਆ। ਤੇ ਤੁਸੀਂ ਆਪੇ ਦੇਖ ਲਓ, ਧੂਣੇ ਦੇ ਦਰਸ਼ਨ ਕਰਨ ਲਈ ਧੂਣੇ ਦੇ ਮੱਥਾ ਟੇਕਣ ਨੂੰ ਕਿੰਨਾ ਟਾਈਮ ਲੱਗ ਰਿਹਾ ਹੈ ਨਾ। ਤੇ ਬਾਕੀ ਪੁਲਿਸ ਵਾਲਿਆਂ ਦੀ ਡਿਊਟੀ ਹੈ ਜੀ, ਉਹ ਤਾਂ ਮੰਨੀ ਦਾ, ਹਰ ਵਾਰੀ ਉਹਨਾਂ ਦੀ ਗੱਲ ਮੰਨੀ ਦੀ ਆਪਾਂ।
ਧੂਣੇ ਤੇ ਮੱਥਾ ਟੇਕਣ ਤੋਂ ਬਾਅਦ ਜਦੋਂ ਆਪਾਂ ਆ ਕੇ ਪੰਡਾਲ 'ਚ ਬਹਿੰਦੇ ਆ, ਜਿੱਥੇ ਸੰਗਤ ਸਾਰੀ ਬਹਿੰਦੀ ਆ, ਤੇ ਸਾਹਮਣੇ ਦਰਸ਼ਨ ਹੁੰਦੇ ਜਿਹੜੀਆਂ ਪੁਰਾਣੀਆਂ ਪੌੜੀਆਂ ਪਹਿਲਾਂ ਪੌੜੇ ਚੜ੍ਹਦੇ ਸੀ ਨਾ ਗੁਫਾ ਦੇ ਲਈ, ਉੱਥੇ ਇੱਕ ਸਟੀਲ ਦਾ ਗੇਟ ਲਗਾ ਦਿੱਤਾ ਆ ਤੇ ਸਾਰੇ ਪਾਸੇ ਵੈਸੇ ਸਟੀਲ ਦੇ ਗੇਟ ਗਰਿੱਲਾਂ ਵਾਲੇ ਲਾ ਦਿੱਤੇ ਹੋ ਆ। ਤੇ ਇਹ ਜਿਹੜਾ ਗੁਫਾ ਨੂੰ ਜਿਹੜਾ ਜਾਂਦਾ ਪੌੜੀਆਂ ਪੁਰਾਣੀਆਂ ਚੜ੍ਹਦੀਆਂ, ਇਹ ਜਦੋਂ ਸ਼ਾਮ ਨੂੰ ਆਰਤੀ ਹੁੰਦੀ ਆ ਤੇ ਉਦੋਂ ਇਹ ਗੇਟ ਖੋਲ੍ਹਦੇ ਆ ਨਾ, ਤੇ ਨਹੀਂ ਤਾਂ ਜਿਹੜੀ ਨਵੀਆਂ ਪੌੜੀਆਂ ਬਣੀਆਂ ਉੱਧਰ ਦੀ ਮੱਥਾ ਟੇਕ ਕੇ ਸਿੱਧਾ ਹੀ ਮਤਲਬ ਕਿ ਦੂਸਰੇ ਪਾਸੇ ਦੀ ਕੱਢ ਦਿੰਦੇ। ਉਹ ਵੀ ਵਧੀਆ ਪੌੜੀਆਂ ਚੌੜੀਆਂ ਹੋ ਗਈਆਂ ਤੇ ਸੰਗਤ ਦਾ ਜ਼ਿਆਦਾ ਰਸ਼ ਵੀ ਨਹੀਂ ਪੈਂਦਾ ਨਾ। ਗੁਫਾ ਤੇ ਦਰਸ਼ਨ ਕਰਕੇ ਸੰਗਤ ਵਾਪਸ ਆ ਰਹੀ ਹੈ ਇੱਧਰ ਦੀ, ਤੇ ਇੱਧਰ ਦੀ ਦਰਸ਼ਨ ਕਰਨ ਦੀ ਲਾਈਨ ਲੱਗੀ ਹੋਈ ਆ ਤੇ ਉਹ ਉੱਪਰ। ਹਾਂਜੀ, ਬਾਬਾ ਜੀ ਦੀ ਗੁਫਾ ਤੋਂ ਜਿੱਦਾਂ ਹੀ ਆਪਾਂ ਥੱਲੇ ਉਤਰਦੇ ਆ, ਜਦੋਂ ਬਾਬਾ ਭਰਥਰੀ ਦੇ ਮੰਦਰਾਂ ਨੂੰ ਜਾਂਦੇ ਆ ਤੇ ਰਸਤੇ ਵਿੱਚ ਸੱਜੇ ਹੱਥ ਆ ਜਾਂਦਾ ਬੱਕਰਾ ਸਥਲ। ਤੇ ਬਾਬਾ ਜੀ ਦੇ ਬੱਕਰੇ ਕਿਉਂ ਚੜਾਏ ਜਾਂਦੇ ਹਨ? ਬਾਬਾ ਜੀ ਦੇ ਜੀਵਨੀ ਉੱਤੇ ਲਿਖੀਆਂ ਪੁਸਤਕਾਂ, ਅਮਰ ਕਥਾ, ਜੀਵਨ ਕਥਾ ਤੇ ਹੋਰ ਬਹੁਤ ਸਾਰੀਆਂ ਬਾਬਾ ਜੀ ਦੇ ਜੀਵਨੀ ਉੱਤੇ ਲਿਖੀਆਂ ਬੁੱਕਸ ਨੂੰ ਰੀਡ ਕਰਕੇ ਉਹਦੇ ਇਕੱਠੀ ਕੀਤੀ ਜਾਣਕਾਰੀ ਦੇ ਮੁਤਾਬਕ ਸ਼੍ਰੀ ਬਾਬਾ ਬਾਲਕ ਨਾਥ ਜੀ ਜਦੋਂ ਧੌਲਗਿਰੀ ਪਰਬਤ ਤੇ ਆਏ ਤੇ ਉੱਥੇ ਉਹਨਾਂ ਦੇ ਚਰਨਾਂ ਦੇ ਨਿਸ਼ਾਨ ਵੀ ਆ ਚਰਨ ਪਾਦੁਕਾ ਤੇ। ਤੇ ਜਦੋਂ ਬਾਬਾ ਜੀ ਗੁਫਾ ਤੇ ਆਏ ਤੇ ਗੁਫਾ ਦੇ ਵਿੱਚ ਪਹਿਲਾਂ ਇੱਕ ਰਾਖਸ਼ ਸੀਗਾ। ਉਸ ਰਾਖਸ਼ ਨੇ ਜਦੋਂ ਬਾਬਾ ਜੀ ਨੂੰ ਦੇਖਿਆ ਤਾਂ ਕਹਿਣ ਲੱਗਾ ਵੀ ਤੁਸੀਂ ਇੱਥੇ ਕਿਉਂ ਆ ਗਏ ਹੋ, ਇਹ ਤਾਂ ਮੇਰਾ ਘਰ ਹੈ। ਤਾਂ ਬਾਬਾ ਜੀ ਨੇ ਕਿਹਾ ਵੀ ਇਹ ਰਾਖਸ਼ਾਂ ਦਾ ਘਰ ਨਹੀਂ ਹੈ, ਇਹ ਸਾਧੂ ਸੰਤਾਂ ਦੇ ਤਪੱਸਿਆ ਭਗਤੀ ਲਈ ਥਾਂ ਚੁਣੀ ਗਈ ਹੈ, ਇਹ ਬਹੁਤ ਪਵਿੱਤਰ ਜਗ੍ਹਾ ਹੈ। ਤੇ ਰਾਖਸ਼ਸ ਕ੍ਰੋਧ ਵਿੱਚ ਆ ਗਿਆ ਤੇ ਉਹਨੇ ਬਾਬਾ ਜੀ ਨੇ ਆਪਣੇ ਚਿਮਟੇ ਦੇ ਨਾਲ ਉਹਦੇ ਤੇ ਵਾਰ ਕੀਤਾ ਤੇ ਉਹ ਚਿਮਟੇ ਦੇ ਡਰ ਤੋਂ ਹੀ ਬਾਬਾ ਜੀ ਦੇ ਚਰਨੀ ਪੈ ਗਿਆ ਤੇ ਚਰਨੀ ਪੈ ਕੇ ਬਾਬਾ ਜੀ ਤੋਂ ਮਾਫੀ ਮੰਗੀ। ਚਰਨੀ ਪੈਂਦੇ ਨਾਲ ਹੀ ਉਸ ਨੂੰ ਆਪਣੀ ਪਿਛਲੀ ਯਾਦ ਆ ਗਈ। ਉਹ ਬਹੁਤ ਖੁਸ਼ ਹੁੰਦਾ ਹੈ ਤੇ ਬਾਬਾ ਜੀ ਦੇ ਚਰਨ ਫੜ ਲੈਂਦਾ ਹੈ ਤੇ ਕਹਿੰਦਾ ਹੈ, ਮਹਾਰਾਜ, ਉਹ ਦਿਨ ਆ ਗਿਆ ਹੈ ਜਿਸ ਦਾ ਮੈਨੂੰ ਬਹੁਤ ਚਿਰ ਤੋਂ ਇੰਤਜ਼ਾਰ ਸੀ। ਉਹ ਰਾਖਸ਼ਸ ਪਿਛਲੇ ਜਨਮ ਵਿੱਚ ਇੱਕ ਮਨੁੱਖ ਸੀਗਾ ਜਿਹੜਾ ਹਿਮਾਲਿਆ ਵਿੱਚ ਰਹਿੰਦਾ ਸੀ, ਜੋ ਕਿ ਇੱਕ ਰਿਸ਼ੀ ਸਾਧੂ ਦੇ ਸ਼ਰਾਪ ਦੇ ਕਾਰਨ ਰਾਖਸ਼ਸ ਬਣ ਗਿਆ ਸੀ ਤੇ ਲੰਬੇ ਸਮੇਂ ਲਈ ਉਹ ਰਾਖਸ਼ਸ ਬਣ ਗਿਆ ਤੇ ਇਸ ਗੁਫਾ 'ਚ ਬੰਦ ਰਹਿਣ ਲੱਗਾ। ਇਸ ਤਰ੍ਹਾਂ ਕਾਫੀ ਸਮਾਂ ਬਤੀਤ ਹੋ ਗਿਆ। ਬਾਬਾ ਬਾਲਕ ਨਾਥ ਜੀ ਦੇ ਆਉਣ ਤੇ ਉਸ ਦਾ ਛੁਟਕਾਰਾ ਹੋ ਗਿਆ। ਰਾਖਸ਼ਸ ਤੋਂ ਬਾਬਾ ਜੀ ਨੇ ਪੁੱਛਿਆ ਕਿ ਹੁਣ ਤੂੰ ਕੀ ਚਾਹੁੰਦਾ ਹੈ? ਰਾਖਸ਼ਸ ਬੋਲਿਆ, ਮਹਾਰਾਜ, ਮੈਂ ਸਿਰਫ ਤੁਹਾਡਾ ਦਾਸ ਬਣਨਾ ਚਾਹੁੰਦਾ ਹਾਂ। ਤਾਂ ਬਾਬਾ ਜੀ ਬੋਲੇ ਕਿ ਤੂੰ ਵੀ ਹਵਾ ਦੀ ਤਰ੍ਹਾਂ ਹੀ ਹੋ ਜਾਵੇਂਗਾ।
ਬਾਬਾ ਜੀ ਨੇ ਕਿਹਾ ਵੀ ਤੇਰੇ ਨਾਂ ਦੇ ਬੱਕਰੇ ਚੜਿਆ ਕਰਨਗੇ, ਭੋਜਨ ਕਰਨ ਦੀ ਆਗਿਆ ਨਹੀਂ ਹੋਵੇਗੀ। ਰਾਖਸ਼ ਹੱਥ ਜੋੜ ਕੇ ਪ੍ਰਣਾਮ ਕਰਦਾ ਹੋਇਆ ਹੰਝੂ ਬਹਾਉਣ ਲੱਗਾ। ਰਾਖਸ਼ ਦੀ ਸਰੀਰਕ ਬਣਤਰ ਬਦਲ ਗਈ। ਜਿਹੜੇ ਬੱਕਰਾ ਸਥਲ ਤੇ ਹੁਣ ਬੱਕਰੇ ਚੜਾਈ ਜਾਂਦੇ ਹਨ ਬਾਬਾ ਪੌਣਾ ਹਰੀ ਦੇ ਦਰਬਾਰ ਤੇ, ਇਹ ਉਸ ਰਾਖਸ਼ ਦੇ ਹਨ ਤੇ ਉਹਨੂੰ ਭੋਜਨ ਕਰਨ ਦੀ ਆਗਿਆ ਨਹੀਂ, ਉਹ ਸਿਰਫ ਇਹਨਾਂ ਦੀ ਨਾਲ ਫਰੈਗਨੈਂਸ ਦੇ ਇਹਨਾਂ ਦੀ ਫਰੈਗਨੈਂਸ ਦੇ ਨਾਲ ਹੀ ਉਹਦਾ ਢਿੱਡ ਭਰ ਜਾਂਦਾ ਆ। ਤੇ ਅੱਜ ਵੀ ਲੋਕੀ ਮੰਨਤਾਂ ਮੰਗਦੇ ਆ ਤੇ ਜਦੋਂ ਉਹਨਾਂ ਦੀ ਕੋਈ ਮੰਨਤ ਪੂਰੀ ਹੁੰਦੀ ਆ ਤੇ ਬਾਬਾ ਜੀ ਦੇ ਦਰਬਾਰ ਤੇ ਜਾਂਦੇ ਆ, ਰੋਟ ਪ੍ਰਸ਼ਾਦ, ਝੰਡਾ ਤੇ ਨਾਲ ਬੱਕਰਾ ਲੈ ਕੇ ਜਾਂਦੇ ਆ, ਜਿੱਦਾਂ ਜਿੱਦਾਂ ਸੁੱਖਿਆ ਹੁੰਦਾ ਸਾਰਿਆਂ ਨੇ ਨਾ। ਤੇ ਜਿਹੜੇ ਬੱਕਰੇ ਨਹੀਂ ਵੀ ਲੈ ਕੇ ਜਾਂਦੇ, ਉਹ ਵੀ ਜਦੋਂ ਦਰਸ਼ਨ ਕਰਕੇ ਆਉਂਦੇ ਆ ਤੇ ਇੱਥੇ ਮੱਥਾ ਜ਼ਰੂਰ ਟੇਕ ਕੇ ਜਾਂਦੇ ਆ। ਤੇ ਇਹ ਸੀ ਜੀ ਬੱਕਰਾ ਸਥਲ ਦੀ ਕਥਾ ਤੇ ਜੋ ਵੀ ਬਾਬਾ ਜੀ ਦੀ ਜੀਵਨੀ ਬਾਰੇ, ਬਾਬਾ ਜੀ ਦੀਆਂ ਬੁੱਕਸ ਵਿੱਚ ਬਾਬਾ ਜੀ ਦੀਆਂ ਜੀਵਨੀ ਬਾਰੇ ਜੋ ਵੀ ਲਿਖਿਆ ਗਿਆ ਹੈ, ਉਹ ਬੁੱਕਸ ਨੂੰ ਆਪਾਂ ਰੀਡ ਕੀਤਾ ਸਾਰਾ ਕੁਝ, ਉਹਨਾਂ ਦੇ ਵਿੱਚੋਂ ਜਾਣਕਾਰੀ ਇਕੱਠੀ ਕੀਤੀ ਗਈ ਹੈ ਤੇ ਉਹਦੇ ਆਧਾਰ ਦੇ ਉੱਤੇ ਹੀ ਅਸੀਂ ਇਹ ਸਾਰਾ ਕੁਝ, ਸਾਰੀ ਹਿਸਟਰੀ ਤੁਹਾਨੂੰ ਸੁਣਾਈ ਹੈ ਨਾ। ਤੇ ਜਦੋਂ ਅਸੀਂ ਇਸ ਸਥਾਨ ਦੇ ਉੱਤੇ ਆਉਂਦੇ ਹਾਂ ਤੇ ਇੱਕ ਇੱਥੇ ਦੀ ਪਰੰਪਰਾ ਆ, ਜਿੱਦਾਂ ਜਿਹੜੇ ਇੱਥੇ ਪੰਡਤ ਹੁੰਦੇ ਆ ਬੱਕਰਾ ਸਥਲ ਦੇ ਉੱਤੇ, ਉਹ ਪਾਣੀ ਦਾ ਛਿੱਟਾ ਇੱਦਾਂ ਦਿੰਦੇ ਆ ਬੱਕਰੇ ਦੇ ਉੱਤੇ ਤੇ ਜਦੋਂ ਬੱਕਰਾ ਇੱਦਾਂ ਆਪਣੇ ਆਪ ਨੂੰ ਹਿਲਾਉਂਦਾ ਆ ਤੇ ਕਹਿੰਦੇ ਉਹਦੇ ਨਾਲ ਆਪਣੀ ਯਾਤਰਾ ਜਿਹੜੀ ਆ ਉਹ ਮਨਜ਼ੂਰ ਹੋ ਜਾਂਦੀ ਆ। ਜੋ ਬਾਕੀ ਇੱਕ ਆਪਾਂ ਹੋਰ ਗੱਲ ਕਰਨੀ ਸੀ, ਮੇਰੇ ਵੀਰ ਭਰਾ ਕਈ ਕਮੈਂਟ ਵੀ ਕਰਦੇ ਆ, ਉਹ ਕਹਿੰਦੇ ਭਾਜੀ ਆਹ ਗੱਲ ਇੱਦਾਂ ਕਿੱਦਾਂ ਹੋ ਗਈ। ਤੇ ਤਕਰੀਬਨ ਕਾਫੀ ਹਿਸਟਰੀ ਪੜ੍ਹੀ ਆ ਔਰ ਪੜ੍ਹ ਵੀ ਰਹੇ ਆ, ਜਿੰਨੀਆਂ ਬੁੱਕਸ ਆਈਆਂ ਬਾਬਾ ਜੀ ਦੀਆਂ ਉਹ ਵੀ ਰੀਡ ਕੀਤੀਆਂ, ਲੋਕਲ ਹਿਮਾਚਲ 'ਚ ਜਾ ਕੇ ਇਕੱਲੇ ਇਕੱਲੇ ਜਿੰਨਾ ਕਿ ਹੋ ਸਕਦਾ ਆਪਾਂ ਲੋਕਲ ਸੰਗਤਾਂ ਨਾਲ ਗੱਲ ਕੀਤੀ। ਇੱਕ ਪਰਿਵਾਰ ਆ, ਉਹਨਾਂ ਨੇ ਮੈਨੂੰ ਐਫ ਬੀ ਦੇ ਉੱਤੇ ਕਮੈਂਟ ਕੀਤਾ ਸੀ, ਉਹਨਾਂ ਨੂੰ ਸੌ ਸਾਲ ਹੋ ਗਏ ਆ। ਜਿਹੜੀ ਮੈਂ ਗਊਆਂ ਦੇ ਫਾਟਕ ਵਾਲੀ ਵੀਡੀਓ ਪਾਈ ਆ ਬਾਬਾ ਜੀ ਦੀ, ਉਹਦੇ 'ਤੇ ਇੱਕ ਭਗਤ ਨੇ ਕਿਹਾ ਸੀ ਕਿੱਥੇ ਲਿਖਿਆ ਹੈ। ਮੈਂ ਕਿਹਾ ਵੀਰੇ ਵੀ ਇਹ ਜਿੱਦਾਂ ਪਰੰਪਰਾ ਤੁਰੀ ਆਉਂਦੀ, ਜਿੱਦਾਂ ਹਿਸਟਰੀ ਤੋਂ ਹਿਸਟਰੀ ਗਾਂਹ ਤੋਂ ਗਾਂਹ ਆਪਾਂ ਸੁਣਦੇ ਆ ਰਹੇ ਹਾਂ, ਤੇ ਜਿਹਨੂੰ ਮਰਜ਼ੀ ਆਪਾਂ ਲੋਕਲ ਪੁੱਛ ਸਕਦੇ ਹਾਂ। ਤੇ ਇੱਕ ਪਰਿਵਾਰ ਦੇ ਮੈਂਬਰ ਨੇ, ਉਹ ਇੱਕ ਪਰਿਵਾਰ ਨੇ ਫੇਸਬੁੱਕ ਦੇ ਉੱਤੇ ਉਹ ਕਮੈਂਟ ਕੀਤਾ ਸੀ ਵੀ ਸਾਡੇ ਡੈਡੀ, ਉਹਦੇ ਡੈਡੀ, ਉਹਦੇ ਦਾਦਾ ਜੀ, ਉਹਦੇ ਦਾਦਾ ਜੀ, ਇੱਦਾਂ ਕਰਕੇ ਸੌ ਸਾਲ ਹੋ ਗਿਆ ਆ ਵੀ ਅਸੀਂ ਇਹ ਹਿਸਟਰੀ ਸੁਣਦੇ ਆ ਰਹੇ ਹਾਂ ਗਊਆਂ ਦੇ ਫਾਟਕ ਦੀ, ਵੀ ਬਾਬਾ ਜੀ ਉੱਥੇ ਆਏ ਸੀ। ਫਿਰ ਇੱਕ ਇੱਕ ਗੱਲ ਮੈਂ ਉਹ 'ਚ ਹੋਰ ਕਲੀਅਰ ਕੀਤੀ ਸੀ ਵੀ ਉੱਥੇ ਲੋਕਲ ਭਾਜੀ ਹੁਣੀ ਮੈਨੂੰ ਮਿਲੇ ਸੀਗੇ, ਉਹਨਾਂ ਨੇ ਦੱਸਿਆ ਵੀ ਗਊਆਂ ਦੇ ਫਾਟਕ 'ਤੇ ਜਿਹੜਾ ਗੇਟ ਬਣਿਆ ਹੈ ਨਾ ਮੂਹਰੇ, ਉਹ ਇੱਕ ਜਲੰਧਰ ਤੋਂ ਭਾਜੀ ਹੁਣੀ ਹੁੰਦੇ ਸੀਗੇ ਵੀ ਉਹ ਇੱਥੇ ਚਾਹ ਪਾਣੀ ਪੀਣ ਲਈ ਰੁਕੇ ਸੀਗੇ। ਉਹਨਾਂ ਨੂੰ ਜਦੋਂ ਦੱਸਿਆ ਗਿਆ ਵੀ ਇਹ ਬਾਬਾ ਜੀ ਦਾ ਸਥਾਨ ਹੈ, ਇੱਦਾਂ ਇੱਦਾਂ ਕਰਕੇ ਬਾਬਾ ਜੀ ਇੱਥੇ ਆਏ ਸੀ, ਤੇ ਫਿਰ ਉਹਨਾਂ ਨੇ ਪੈਸੇ ਕਹਿੰਦੇ ਭੇਜੇ ਸੀ ਤੇ ਗੇਟ ਫਿਰ ਬਣਿਆ ਸੀਗਾ। ਤੇ ਇਹ ਹਿਸਟਰੀ ਸੀਗੀ ਉੱਥੇ ਗਊਆਂ ਦੇ ਫਾਟਕ ਦੀ। ਕਿਉਂਕਿ ਜੇ ਆਪਾਂ ਬਾਬਾ ਜੀ ਦੀ ਹਿਸਟਰੀ ਪੜ੍ਹੀਏ ਨਾ, ਚਲੋ ਮੈਂ ਨਹੀਂ ਕਹਿੰਦਾ ਮੈਂ ਮੈਂ ਬਹੁਤ ਪੜ੍ਹੀ ਆ, ਬਹੁਤ ਭੈਣ ਭਰਾ ਪੜ੍ਹਨ ਵਾਲੇ ਆ, ਬਹੁਤ ਪੜ੍ਹਦੇ ਆ। ਬਾਬਾ ਜੀ ਜਦੋਂ ਜੂਨਾਗੜ੍ਹ ਤੋਂ ਦਿਓਟ ਸਿੱਧ ਆਏ ਆ, ਸ਼ਾਹ ਤਲਾਈ ਆਏ ਆ, ਰਾਹ 'ਚ ਕਿੱਥੇ ਕਿੱਥੇ ਉਹਨਾਂ ਨੇ ਉਹਨਾਂ ਦਾ ਠਹਿਰਾਓ ਸੀਗਾ, ਕਿੱਥੇ ਕਿੱਥੇ ਉਹ ਰੁਕੇ ਆ, ਉਹ ਵੀ ਇੱਕ ਹਿਸਟਰੀ ਆ, ਉਹ ਵੀ ਆਪਾਂ ਲੈ ਕੇ ਆਵਾਂਗੇ ਜਲਦੀ ਨਾ। ਤੇ ਇਸ ਕਰਕੇ ਹਿਸਟਰੀ ਬਾਬਾ ਜੀ ਦੀ ਬਹੁਤ ਵੱਡੀ ਆ। ਤੇ ਮਨੀ ਮਹੇਸ਼, ਅਮਰਨਾਥ, ਵਾਰਾਣਸੀ ਹਨਾ, ਤੇ ਹਰਿਦੁਆਰ, ਹਰ ਜਗ੍ਹਾ ਬਾਬਾ ਜੀ ਜਾ ਕੇ ਆਏ ਆ। ਇਹ ਹਿਸਟਰੀ ਦੱਸਦੀ ਆ, ਮੈਂ ਨਹੀਂ ਕਹਿੰਦਾ, ਹਿਸਟਰੀ ਦੱਸਦੀ ਆ ਸਾਰੀ ਇਹ ਨਾ। ਤੇ ਜਿੱਦਾਂ ਜਿੱਦਾਂ ਆਪਾਂ ਪੜ੍ਹਦੇ ਆ ਰਹੇ ਆ, ਤੇ ਇਸ ਕਰਕੇ ਠੀਕ ਆ। ਬਾਕੀ ਜੈ ਬਾਬਾ ਜੀ ਦੀ। ਵੀਡੀਓ ਨਾਲ ਬਣੇ ਰਹੋ, ਦੇਖੀ ਜਾਓ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਵੀਰੇ ਦਾ ਚੈਨਲ ਸਬਸਕ੍ਰਾਈਬ ਕਰ ਲਓ YouTube ਤੇ Great Telecast, F B ਤੇ Great Telecast ਔਰ ਇੰਸਟਾ ਦੇ ਉੱਤੇ ਵੀ Great Telecast। ਔਰ ਬੱਕਰਾ ਸਥਲ ਦੇ ਨਾਲ ਹੀ ਇਹ ਮੇਰੇ ਵੀਰੇ ਸਿੰਗੀਆਂ ਵੇਚਦੇ ਆ ਉੱਥੇ, ਤੇ ਚਾਂਦੀ ਦੀ ਸਿੰਗੀ ਹੁੰਦੀ ਇਹਨਾਂ ਦੇ ਕੋਲ, ਔਰ ਇਹ ਤਕਰੀਬਨ ਹਮੇਸ਼ਾ ਇੱਥੇ ਖੜੇ ਹੋ ਕੇ ਵੇਚਦੇ ਆ ਨਾ। ਤੇ ਬਹੁਤ ਪਿਆਰ ਆ ਇਹਨਾਂ ਭਰਾਵਾਂ ਦੇ ਨਾਲ ਵੀ, ਤੇ ਜਦੋਂ ਆਈਦਾ ਇਹਨਾਂ ਦੇ ਦਰਸ਼ਨ ਹੁੰਦੇ ਆ ਲੰਘਦੇ ਵੜਦਿਆਂ ਦੇ। ਤੇ ਮੇਰੇ ਵੀਰੇ ਬਹੁਤ ਨਿੱਘੇ ਸੁਭਾਅ ਦੇ ਆ ਤੇ ਸ਼ਰਮਾਉਂਦੇ ਬਹੁਤ ਆ, ਤੇ ਅੱਛਾ ਲੱਗਦਾ ਇਹਨਾਂ ਨੂੰ ਮਿਲ ਕੇ ਆਈਦਾ। ਤੇ ਤੁਸੀਂ ਵੀ ਮਿਲ ਕੇ ਆਇਆ ਕਰੋ ਜਦੋਂ ਵੀ ਤੁਸੀਂ ਜਾਂਦੇ ਆ ਨਾ। ਬਹੁਤ ਅੱਛਾ ਲੱਗਾ ਇਹਨਾਂ ਨੂੰ ਮਿਲ ਕੇ, ਇਹਨਾਂ ਦੀ ਵੀਡੀਓ ਸ਼ੂਟ ਕਰਕੇ, ਪਰ ਗੱਲ ਨਹੀਂ ਕੀਤੀ ਇਹਨਾਂ ਨੇ, ਕਹਿੰਦੇ ਵੀ ਉੱਦਾਂ ਤੁਸੀਂ ਵੀਡੀਓ ਬਣਾ ਲਓ ਨਾ। ਜਦੋਂ ਆਪਾਂ ਗੁਫਾ ਤੋਂ ਦਰਸ਼ਨ ਕਰਨ ਤੋਂ ਬਾਅਦ ਉਸ ਤੋਂ ਅੱਗੇ ਜਿੱਥੇ ਬੱਕਰਾ ਸਥਲ ਆ, ਉਸ ਤੋਂ ਅੱਗੇ ਸਿੱਧੇ ਚੜ੍ਹਾਈ ਚੜ੍ਹਦੇ ਆ, ਤੇ ਜਿਹਦੇ ਨਾਲ ਬਾਬਾ ਭਾਥੀਨਾਥ ਜੀ ਦਾ ਮੰਦਿਰ ਆ, ਉਹ ਸਾਈਡ ਜਾ ਕੇ ਨਾ ਉਧਰ ਜਿਹੜੇ ਪੋਡੇ ਉਤਰਦੇ ਨੀਚੇ ਨੂੰ, ਤੇ ਉਹ ਕਿੱਥੋਂ ਉਤਰਦੇ ਉਹ ਮੈਂ ਪ੍ਰੋਪਰ ਤੁਹਾਨੂੰ ਦੱਸਦਾ ਉਹ ਵੀ ਨਾ। ਤੇ ਇਹ ਹੁਣ ਰੋਡ ਆ ਗਿਆ।